ਠੀਕ ਹੈ ਸਰ। ਸੋਸ਼ਲ ਮੀਡੀਆ ਵਾਲੀ।
ਅੱਜ ਤੁਹਾਡੀ ਫੋਟੋ ਸਾਫ਼ ਆ ਰਹੀ ਹੈ।
ਅਸੀਂ ਪਾਊਡਰ ਲਾਇਆ।
ਹਾਂਜੀ ਸਰ, ਜਿਹੜਾ ਇਹ ਆਰੋਪੀ ਫੜ ਕੇ ਲਿਆਂਦਾ ਹੈ, ਕਿਹੜੇ ਜੁਰਮ ਦੇ ਵਿੱਚ ਲਿਆਂਦਾ ਹੈ?
ਇਹ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਡੀਐਸਪੀ ਸਬ ਡਿਵੀਜ਼ਨ ਬਲਾਚੌ- ਬਲਾਚੌਰ ਜੀ ਦੀ ਹਦਾਇਤ ਤੇ ਹਰ ਰੋਜ਼ ਸ਼ਾਮ ਨੂੰ ਔਰ ਇਹ ਮੁਸਤੈਦੀ ਨਾਲ ਨਾਕਾਬੰਦੀ ਅਤੇ ਪੈਟਰੋਲਿੰਗ ਸ਼ਹਿਰ ਦੇ ਏਰੀਏ ਵਿੱਚ ਕੀਤੀ ਜਾਂਦੀ ਹੈ। ਕੱਲ੍ਹ ਸਾਡੇ ਨਿਰਮਲ ਕੁਮਾਰ ਏਐਸਆਈ ਥਾਣਾ ਤੋਂ ਮੇਨ ਚੌਂਕ ਬਲਾਚੌਰ ਵਿੱਚ ਸਮੇਤ ਪੁਲਿਸ ਪਾਰਟੀ ਨਾਕਾਬੰਦੀ ਮੌਜੂਦ ਸੀ, ਜਿੱਥੇ ਸ਼ਾਮ ਦੇ ਸਮੇਂ ਤਕਰੀਬਨ ਸਾਢੇ ਸੱਤ ਵਜੇ ਇੱਕ ਲੇਡੀ ਰਜਿੰਦਰ ਕੌਰ, ਪਤਨੀ ਓਂਕਾਰ ਸਿੰਘ, ਵਾਸੀ ਵਾਰਡ ਨੰਬਰ ਛੇ ਬਲਾਚੌਰ ਨੇ ਆਪਣੇ ਹਸਬੈਂਡ ਦੇ ਸਮੇਤ ਮਿਲ ਕੇ ਇਹਨਾਂ ਨੂੰ ਬਿਆਨ ਲਿਖਾਇਆ ਕਿ ਉਹ ਭੱਦੀ ਰੋਡ ਤੇ ਆਪਣੀ ਸਹੇਲੀ ਬਬੀਤਾ ਦੀ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਕਿਸੇ ਹੋਰ ਫਰੈਂਡ ਸਰਕਲ ਦੇ ਵਿੱਚ ਸ਼ਗਨ ਦੇਣ ਲਈ ਜਾ ਰਹੇ ਸੀ ਤੇ ਜਦੋਂ ਉਹ ਗੁਰੂ ਨਾਨਕ ਮਿਸ਼ਨ ਹਸਪੀਟਲ ਵਾਲੀ ਗਲੀ ਦੇ ਨਜ਼ਦੀਕ ਕ੍ਰਿਸ਼ਨਾ ਜਿਊਲਰਸ ਦੇ ਕੋਲ ਪਹੁੰਚੇ ਆ ਤੇ ਪਿੱਛੋਂ ਇੱਕ ਨੌਜਵਾਨ ਲੜਕਾ ਮੋਟਰਸਾਈਕਲ ਤੇ ਤੇਜ਼ ਰਫ਼ਤਾਰ ਆਇਆ। ਬੈਕ ਸਾਈਡ ਤੋਂ ਪਿੱਛੇ ਤੋਂ ਮਤਲਬ ਘੁੰਮ ਕੇ ਉਸਨੇ ਉਹਨਾਂ ਦੇ ਪਰਸ ਗੋਦੀ ਵਿੱਚ ਪਿਆ ਸੀਗਾ, ਹੈਂਡ ਪਰਸ, ਉਹ ਸ- ਖੋਹ ਕੇ ਲੈ ਗਿਆ ਸੀਗਾ ਤੇ ਉਹਦੇ ਆਧਾਰ ਤੇ ਅਸੀਂ ਨਾਮਲੂਮ ਵਿਅਕਤੀ ਦੇ ਖਿਲਾਫ ਮੁਕੱਦਮਾ ਨੰਬਰ ਤਰੇਹਠ ਮਿਤੀ ਸਤਾਈ ਅੱਠ ਵੀਹ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਮਨ ਦੋ B N S P S city Balachaur ਦਰਜ ਕਰਕੇ ਦੋਸ਼ੀ ਦੀ ਭਾਲ ਕੀਤੀ। ਤਾਂ ਕੁਝ ਸਮੇਂ ਬਾਅਦ ਹੀ ਸੀਸੀਟੀਵੀ ਫੁਟੇਜ ਅਤੇ ਕੁਝ ਲੋਕਾਂ ਦੇ ਸਹਿਯੋਗ ਨਾਲ ਇਹ ਅ, ਜਿਹੜਾ ਪਰਸ ਸਨੈਚ ਕਰਨ ਵਾਲਾ ਵਿਅਕਤੀ ਸੀਗਾ, ਉਸ ਨੂੰ ਅਸੀਂ ਅ, ਦੌਰਾਨੇ ਨਾਕਾਬੰਦੀ ਜਿਹੜਾ ਆ ਉਹ ਮੇਨ ਚੌਂਕ 'ਚ ਹੀ ਕਾਬੂ ਕੀਤਾ, ਜਿਸ ਜਿਸ ਦਾ ਨਾਮ ਰਣਜੀਤ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਖੋਜੇਬੇਟ ਪਤਾ ਲੱਗਾ ਤੇ ਇਸ ਦੇ ਮੋਟਰਸਾਈਕਲ ਦੀ ਡਿੱਗੀ ਤੇ ਇਹਦੀ ਸਰਚ ਕਰਨ ਤੋਂ ਜਿਹੜਾ ਪਰਸ ਇਸ ਨੇ ਖੋਇਆ ਸੀਗਾ ਸਮੇਤ ਉਹਦੇ ਵਿੱਚ ਜੋ ਵੀ ਉਹਨਾਂ ਨੇ ਆਪਣੇ ਅ, ਪੈਸੇ ਦੱਸੇ ਸੀ, ਛੇ ਸੌ ਤੀਹ ਰੁਪਏ ਦੇ ਲਗਭਗ ਸੀਗੇ ਤੇ ਕੁਝ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਸੀਗੇ, ਉਸੇ ਤਰ੍ਹਾਂ ਹੀ ਸੇਮ ਇਸ ਤੋਂ ਜਿਹੜੇ ਉਹ ਬਰਾਮਦ ਕੀਤੇ ਗਏ।
ਇਸ ਤੋਂ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਆ ਇਹਦਾ ਅਸੀਂ ਪ੍ਰਵੀਜ਼ਨ ਰਿਕਾਰਡ ਦੇਖਿਆ, ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਹੋਰ ਸਾਡੇ ਰਿਕਾਰਡ ਮੁਤਾਬਕ ਥਾਣੇ ਦੇ ਦਰਜ ਹਨ। ਨੰਬਰ ਪਹਿਲਾ ਮੁਕੱਦਮਾ ਇਹਦੇ ਪੰਦਰਾਂ ਇਕਾਹਠ ਪਚਾਸੀ ਦਾ ਹੈਗਾ ਤੇ ਦੂਸਰਾ ਇਹਦੇ ਕੋਈ ਵਾਈਫ ਨਾਲ ਇਹਦਾ ਕੋਈ ਅ, ਜਿਹੜਾ ਡਿਸਪਿਊਟ ਚੱਲਦਾ, ਫੈਮਿਲੀ ਡਿਸਪਿਊਟ ਆ, ਉਸ ਸੰਬੰਧੀ ਇਹਦੇ ਦੋ ਮੁਕੱਦਮੇ ਇਹਦੇ ਖਿਲਾਫ ਦਰਜ ਹੈਗੇ।
ਕਿੰਨੇ ਘੰਟੇ 'ਚ ਇਹ ਆਰੋਪੀ ਜਿਹੜਾ ਅਹ, ਗ੍ਰਿਫਤਾਰ ਕੀਤਾ?
ਲਗਭਗ ਸਾਨੂੰ ਇਹ ਵਾਰਦਾਤ ਹੋਣ ਤੋਂ ਲੈ ਕੇ ਤੇ ਇਹਦੇ ਭਾਲ ਤੱਕ ਸਾਨੂੰ ਤਕਰੀਬਨ ਡੇਢ ਦੋ ਘੰਟਿਆਂ ਵਿੱਚ ਸਫਲਤਾ ਮਿਲ ਗਈ ਸੀ।